ਸਤਿ ਸ਼੍ਰੀ ਅਕਾਲ ਜੀ। ਅੱਜ ਦੇਖੋ ਜੀ ਮਨਵੀਰ ਕਿੱਥੇ ਚੜ੍ਹ ਕੇ ਬੈਠਾ ਪੌੜੀਆਂ ਦੇ ਉੱਤੇ। ਇਹਨੂੰ ਆਪਾਂ ਥੱਲੇ ਲਾਹੁਣਾ ਵਾ। ਇਹ ਨਾਰਾਜ਼ ਹੋ ਕੇ ਬੈਠਾ ਵਾ। ਕੀ ਹੋਇਆ? ਪਹਿਲਾਂ ਦੱਸ ਕੀ ਹੋਇਆ? ਮੈਨੂੰ ਪਤਾ ਨਹੀਂ ਕਿਹੜੀ ਲੈਂਗੁਏਜ ਬੋਲਦਾ ਤੂੰ, ਹੈਂ? ਇੱਕ ਮਿੰਟ, ਇਹਨੂੰ ਆਪਾਂ ਹੁਣ ਥੱਲੇ ਲੈ ਕੇ ਆ ਰਹੇ ਹਾਂ। ਇਹ ਬਾਈਕ ਤੇ ਕਾਹਤੇ ਬਹਿਣ ਲੱਗਾ? ਅੱਛਾ, ਤੂੰ ਚੜ੍ਹ ਜਾਣਾ ਉੱਪਰ? ਇਹ ਨਾਰਾਜ਼ ਹੋ ਗਿਆ। ਅਸੀਂ ਸਿਲੰਡਰ ਭਰਾਉਣ ਗਏ ਸੀ, ਅਸੀਂ ਈ ਰਿਕਸ਼ਾ ਲੈ ਗਏ ਤੇ ਉਹਦੇ ਵਿੱਚ ਮੈਂ ਤੇ ਵਿਰਾਟ ਚਲੇ ਗਏ। ਮਨਵੀਰ ਹੋ ਗਿਆ ਗੁੱਸੇ। ਮਨਵੀਰ ਹੁਣ ਉੱਪਰੋਂ ਨਹੀਂ ਸੀ ਉਤਰਦਾ, ਹੁਣ ਉਤਾਰਿਆ ਵਾ, ਹੁਣ ਇਹ ਬਾਈਕ ਤੇ ਬਹਿ ਗਿਆ, ਅੰਦਰ ਨਹੀਂ ਵੜਦਾ ਪਿਆ। ਆ ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ। ਇਹ ਆ ਲਓ ਜੀ, ਵਾਹ ਬਈ ਵਾਹ, ਇਹ ਤਾਂ ਬਹਿ ਗਿਆ ਭਾਈ। ਸ਼ਾਬਾਸ਼ ਏ, ਸ਼ਾਬਾਸ਼ ਏ। ਨਾ ਬਈ ਨਾ, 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 ਕੱਪੜੇ ਕਿਉਂ ਲਾਹੀ ਜਾਂਦਾ?
ਨਹੀਂ।
ਹੈਂ? ਚੱਲ ਆ ਅੰਦਰ ਚਲੀਏ, ਆ ਜਾ। ਉਹ ਨਹੀਂ, ਤੈਨੂੰ ਵੀ ਲੈ ਕੇ ਜਾਣਾ ਸੀ, ਤੂੰ ਉੱਪਰ ਸੀਗਾ, ਉੱਪਰ ਸ਼ੀਰੋ ਕੋਲ ਨਹੀਂ ਗਿਆ ਹੋਇਆ ਸੀ ਤੂੰ? ਹਾਂ, ਤੂੰ ਉੱਪਰ ਗਿਆ ਹੋਇਆ ਸੀ ਨਾ? ਆਹੋ, ਫਿਰ ਤੂੰ ਉੱਪਰ ਗਿਆ ਸੀ, ਫਿਰ ਤਾਂ ਹੀ ਤੈਨੂੰ ਨਹੀਂ ਲੈ ਕੇ ਗਏ ਨਾ। ਤੇ ਤੂੰ ਕਾਹਤੇ ਨਾਰਾਜ਼ ਹੋਇਆ ਫਿਰਦਾ? ਹੈਂ? ਚੱਲ ਫਿਰ ਚੱਲ, ਆ ਜਾ ਅੰਦਰ ਆ ਜਾ। ਓਏ ਆ ਜਾ ਯਾਰ, ਅੰਦਰ ਆ ਜਾ। ਆ ਜਾ। ਓ ਮੰਨ ਜਾ ਯਾਰ, ਓ ਆ ਜਾ, ਮੰਨ ਜਾ ਯਾਰ। ਹੈਲੋ, ਓ ਮੰਨ ਜਾ ਭਰਾ। ਓ ਫਿਰ ਨਹੀਂ, ਤੈਨੂੰ ਅਗਲੀ ਵਾਰ ਲੈ ਜਾਊਂਗਾ, ਕੋਈ ਗੱਲ ਨਹੀਂ। ਲੈ ਜਾਊਂਗਾ ਤੈਨੂੰ ਅਗਲੀ ਵਾਰ। ਹੈਂ? ਕੀ ਹੋਇਆ? ਕੀ? ਉਹ ਚਲਾਣੀ ਆ? ਚੱਲ ਚਲਾ ਲਈਂ, ਕੋਈ ਗੱਲ ਨਹੀਂ। ਉਹ ਫੇਰ ਮੰਨੇਗਾ ਚਲਾ ਕੇ? ਪਹਿਲਾਂ ਤਾਲੀ ਮਾਰ ਕੇ ਦਿਖਾ ਫਿਰ। ਪਹਿਲਾਂ ਕਹਿ ਹਾਂ, ਹਾਂਜੀ। ਹਾਂਜੀ। ਹਾਂ। ਅੱਛਾ, ਹੁਣ ਇਹ ਚਲਾਏਂਗਾ ਤਾਂ ਮੰਨੇਗਾ ਤੂੰ? ਪੱਕਾ? ਪੱਕਾ? ਪੱਕਾ, ਪੱਕਾ? ਇੱਧਰ ਬੋਲ, ਤੂੰ ਕਹਿ ਪੱਕਾ?
ਨਹੀਂ।
ਅੱਛਾ, ਫਿਰ ਸਤਿ ਸ੍ਰੀ ਅਕਾਲ ਕਰ ਫਿਰ। ਸਤਿ ਸ੍ਰੀ ਅਕਾਲ ਕਰ।
ਨਹੀਂ।
ਹਾਏ, ਹੈਲੋ ਕਰ ਦੇ। ਹਾਂ, ਚੱਲ ਫਿਰ ਆਪਾਂ ਬਾਹਰ ਕੱਢਦੇ ਆਂ ਇਹਦੀ ਸਾਈਕਲ ਹੀ ਬਾਹਰ ਕੱਢਦੇ ਆਂ। ਕਹਿੰਦਾ ਮੇਰੀ ਸਾਈਕਲ ਹੀ ਚਲਾਓ, ਫੇਰ ਕਹਿੰਦਾ ਮੈਂ ਮੰਨੂਗਾ। ਠੀਕ ਆ, ਫੇਰ ਅੰਦਰ ਜਾਏਗਾ?
ਪਾਪਾ।
ਫੇਰ ਅੰਦਰ ਜਾਏਗਾ? ਪਹਿਲਾਂ ਦੱਸ, ਫੇਰ ਅੰਦਰ ਜਾਏਗਾ? ਹਾਂਜੀ, ਕਹਿ ਹਾਂਜੀ।
ਹਾਂਜੀ।
ਹਾਂ, ਚਲੋ। ਲਓ ਜੀ, ਘੁੱਗੂ ਨੇ ਸਾਈਕਲ ਹੀ ਕੱਢ ਲਈ ਬਾਹਰ, ਹੁਣ ਉਹਦੇ ਉੱਤੇ ਬਹਿ ਗਿਆ। ਹੁਣ ਕਹਿੰਦਾ ਮੈਨੂੰ ਗਲੀ ਵਿੱਚ ਸਾਈਕਲ ਹੀ ਚਲਾਏਗਾ ਮੈਂ, ਹੈ ਨਾ? ਚਲਾਏਗਾ? ਚਲੋ ਚਲੋ, ਮੈਂ ਤੈਨੂੰ ਪਿੱਛੋਂ ਖੜ੍ਹ ਕੇ ਗੇੜੇ ਕਢਾ ਦਿੰਦਾ।
ਉਹ ਆ ਜਾ ਹੁਣ ਅੰਦਰ, ਹੁਣ ਤੈਨੂੰ ਗੇੜਾ ਤਾਂ ਕਢਾਤਾ ਯਾਰ। ਹੈਂ, ਕੀ ਕਿਹਾ? ਕਿਹੜੀ ਲੈਂਗੁਏਜ ਖੇਲਦਾ ਵਾ? ਆ ਜਾ, ਆ ਜਾ, ਆ ਜਾ। ਉਹ ਭਾਰੀ ਆ ਬਹੁਤ, ਵੱਜੂਗੀ। ਆ ਜਾ, ਉਹ ਆ ਜਾ ਯਾਰ, ਆ ਜਾ ਯਾਰ, ਆ ਜਾ, ਆ ਜਾ, ਚਲੀਏ। ਹਾਂ, ਚੱਲ ਤੈਨੂੰ ਉਹ ਉੱਥੇ ਗੇੜਾ ਕਢਾ ਦਈਏ ਸੜਕ ਤੱਕ। ਚੱਲ ਠੀਕ, ਚੱਲ ਠੀਕ। ਇਹਨੇ ਮੈਨੂੰ ਵਾਅਦਾ ਕੀਤਾ ਸੀ ਨਾ ਮੈਂ ਬਾਈ, ਜਦੋਂ ਸਕੂਲ ਉੱਤੇ ਝੂਟੇ ਦਊਂਗਾ ਸਾਈਕਲੀ ਤੇ ਅੰਦਰ ਆ ਜਾਊਂਗਾ। ਆ ਦੇ ਲੋ, ਹੁਣ ਅੰਦਰ ਨਹੀਂ ਵੜਦਾ। ਹੁਣ ਧੱਕੇ ਨਾਲ ਤੇ ਮੇਰੀ ਲੱਤਾਂ ਨੂੰ ਚੁੰਬੜੀ ਜਾਂਦਾ। ਓਏ ਆ ਜਾ, ਆ ਜਾ ਯਾਰ, ਇੱਦਾਂ ਥੋੜ੍ਹੀ ਕਰੀਦਾ। ਮੈਂ ਪਤਾ ਕੰਮ ਤੇ ਜਾਣਾ, ਪਲੀਜ਼। ਬਾਹਰੋਂ ਪਤਾ ਕਿ ਉਹ ਭਾਰੀ ਬਾਲ ਨਾਲ ਖੇਡਦੇ, ਤੇਰੇ ਵੱਜੂਗੀ। ਇੱਕ ਮਿੰਟ, ਇੱਕ ਮਿੰਟ, ਇੱਧਰ ਦੇਖ, ਇੱਧਰ ਦੇਖ। ਘੁੱਗੂ ਗੁੱਸੇ ਹੋ ਗਿਆ, ਰੋਣ ਲੱਗ ਗਿਆ, ਕਹਿੰਦਾ ਮੈਨੂੰ ਅੰਦਰ ਚੱਕ ਲੈ। ਪਤਾ ਬਾਹਰ ਨਾ ਭਾਰੀ ਬਾਲ ਨਾਲ ਖੇਲਦੇ ਆ, ਇਸ ਕਰਕੇ ਤੇਰੇ ਵੱਜ ਜੂਗੀ, ਠੀਕ ਆ ਨਾ? ਕਿਉਂ ਬਈ ਗੋਵਿੰਦੇ? ਬਰਾੜ ਨੇ ਪਿੱਛੇ ਨੂੰ ਬਾਲ ਵਾਹਿਆ, ਦੇਖ ਗੋਵਿੰਦਾ ਲੱਗਦਾ ਹਨਾ। ਅੱਜ ਆਰਜੂ ਬੈਠੀ ਆ ਫੋਨ ਤੋਂ ਬਗੈਰ। ਬਰਾੜ, ਕਿਹੜੀ ਫਿਲਮ ਚੱਲਦੀ ਆ ਓਏ?
ਜੰਗਲ ਬੁੱਕ।
ਜੰਗਲ ਬੁੱਕ ਮੋਗਲੀ ਵਾਲੀ ਹੈ ਨਾ? ਹਾਂ ਓਏ। ਆਰਜੂ ਵੀ ਅੱਜ ਦੇਖ ਰਹੀ, ਅੱਜ ਵਿਰਾਟ ਵੀ ਦੇਖ ਰਿਹਾ। ਅੱਜ ਉਹ ਮੱਛਰਿਆ ਹੋਇਆ, ਅੱਜ ਉਹ ਫਿਰਦਾ ਬਾਹਰ ਜਾਣ ਨੂੰ। ਕਿੱਧਰ ਗਿਆ ਓਏ? ਓਏ ਆ ਜਾ ਯਾਰ, ਉਹ ਪਤਾ ਖੇਲਦੇ ਆ, ਉਹ ਤੇਰੇ ਵੱਜ ਜੂਗੀ, ਬਾਲ ਨਾ ਵੱਜੇ ਤੇਰੇ। ਚੱਲ ਚੱਲ ਜਾ ਜਾ। ਉਹ ਤਾਂ ਅੱਗੇ ਨੂੰ ਹੋ ਕੇ ਖੇਲ ਲਓ ਤੇ ਵੱਜੂਗੀ, ਉਹ ਤੋਂ ਅੱਗੇ ਖੇਲ ਥੋੜ੍ਹਾ ਜਿਹਾ।
ਇਹ ਤਾਂ ਪਲਾਸਟਿਕ ਆ।
ਓਏ ਵੱਜ ਜਾਣੀ ਆ, ਪਲਾਸਟਿਕ ਦੀ ਕਿਹੜਾ ਨਹੀਂ ਵੱਜਦੀ।
ਓਏ ਬੈਟਿੰਗ ਕਰ। ਓਏ ਮੈਨੂੰ ਕਿਹਨੇ ਨਹੀਂ ਬੁਲਾਇਆ? ਮੈਂ ਬੁਲਾ ਤਾਂ ਰਿਹਾ ਸੀ।
ਆਹੋ, ਤੂੰ ਤਾਂ ਬਾਹਰ ਬੈਠਾ।
ਦੂਜਾ ਲੈ ਜਾ ਬੈਟ, ਦੂਜਾ।
ਵਿਰਾਟ ਦੇ ਦੋਸਤ ਅੱਜ ਖੇਡਣਾ ਹੈ।
ਦੂਜਾ ਬੈਟ ਲੈ, ਦੂਜਾ।
ਕਿਹਨਾਂ ਦਾ? ਤੂੰ ਲੱਭ ਲੱਭ ਦੇ ਇਹਨੂੰ ਬੈਟ, ਹਨਾ? ਤੂੰ ਲੱਭ ਕੇ ਦੇ ਵੱਡਾ ਵੱਡਾ ਬੈਟਰ।
ਤੂੰ ਵੀ? ਆ ਕਹਿੰਦਾ ਮੈਂ ਵੀ। ਅੱਗੇ ਪਤਾ ਉੱਥੇ, ਇੱਥੇ ਖੇਡ ਲਓ, ਇੱਥੇ, ਉੱਥੇ ਅੱਗੇ ਜੇ। ਵਿਰਾਟ, ਉੱਥੇ ਰੱਖ ਲਾ। ਓਏ, ਤੈਨੂੰ ਦੱਸਾਂ। ਕਾਰਟੂਨ ਜਿਹਾ। ਥੋੜ੍ਹਾ ਅੱਗੇ ਕਰ ਲਾ ਵਿਰਾਟ, ਥੋੜ੍ਹਾ ਥੋੜ੍ਹਾ ਅੱਗੇ ਕਰ ਲਾ ਪੁੱਤ। ਹਾਂ, ਇੱਥੇ ਇਹ ਵੱਜੂਗੀ ਨਾ, ਬਾਲ ਨਾ ਵੱਜੇ ਉਹਦੇ, ਬੈਟ ਵੱਜ ਸਕਦਾ।
ਬਸ ਬੈਟ। ਓ ਰੁਕ ਜਾ।
ਓਏ, ਹੌਲੀ, ਹੌਲੀ, ਹੌਲੀ।
ਕਿਆ ਸੀ?
ਇਹਦੇ ਨਾ ਮਾਰ ਦਿਓ। ਆ ਬੈਠਾ। ਇਹ ਤੂੰ ਅੰਪਾਇਰ ਬਣ ਕੇ ਬੈਠਾ ਓਏ?
ਵਿਕਟ ਕੀਪਿੰਗ
ਹਾਂ? ਬੈਟ ਚੱਕ ਕੇ ਬਹਿ ਨਾ ਪਿੱਛੇ ਜਾ ਤਾਂ ਖੇਡ ਉਹਨਾਂ ਨਾਲ।
ਦਾਈ।
ਦਹਾਈ ਆਊਗੀ ਤਾਂ ਖੇਡੇਗਾ। ਅੱਛਾ, ਦਹਾਈ ਆਊ ਤੇਰੀ। ਦਹਾਈ ਆਊ, ਅੱਛਾ ਤੇਰੀ। ਠੀਕ ਆ, ਠੀਕ ਆ। ਜਦੋਂ ਆਊਟ ਹੋਊਗਾ ਬਾਈ, ਇਹਦੀ ਦਹਾਈ ਦੇ ਦਿਓ ਭਾਈ। ਹਾਂ, ਹਾਂ, ਠੀਕ ਆ, ਠੀਕ ਆ। ਤੂੰ ਬਹਿ ਜਾ ਆਰਾਮ ਨਾਲ, ਬਹਿ ਜਾ। ਠੀਕ ਆ, ਠੀਕ ਆ। ਅੱਛਾ, ਦਹਾਈ ਆਊਗੀ ਤੇਰੀ।
ਇੱਕ ਰਨ।
ਤੈਨੂੰ ਜ਼ਿਆਦਾ ਪਤਾ ਅੰਪਾਇਰ ਆ?
ਇੱਕ ਰਨ।
Okay, okay. ਲੈ ਵੀ, ਗਲੀ ਕ੍ਰਿਕਟ ਚੱਲਦੀ ਐ, ਗਲੀ ਕ੍ਰਿਕਟ, ਹੈ ਨਾ? ਕਿਉਂ ਬਈ?
ਮਾਰਾ ਹਾਰਦਿਕ ਪਾਂਡਿਆ ਵਾਲਾ।
ਬਸ, ਬਸ, ਯਾਰ, ਬਾਹਲੀ ਜ਼ੋਰ ਦੀ ਨਾ ਮਾਰੀਂ। ਆਹ ਦੇਖ, ਉਹ ਗਈ ਬਾਊਂਡਰੀ। ਕੀ ਹੋਇਆ? ਚੌਕਾ ਹੋ ਗਿਆ। ਕਹਿੰਦੇ ਚੌਕਾ।
ਚੌਕਾ।
ਹਾਂ, ਚੌਕਾ।
ਚੌਕਾ।
ਬੋਲਡ। ਕੀ ਹੋ ਗਿਆ? Out. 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 Out ਹੋ ਗਿਆ, ਆਊਟ, ਆਊਟ, ਆਊਟ। ਮੇਰੇ ਕਾਹਤੇ ਮਾਰਦਾ? ਆਊਟ ਹੋ ਗਿਆ ਤੇਰਾ ਬੰਦਾ, ਮੇਰੇ ਕਾਹਤੇ ਮਾਰਦਾ? ਹੈਂ, ਦੱਸਾਂ? ਦੱਸਾਂ ਤੈਨੂੰ? ਰਾਤ ਨੂੰ ਮਨਵੀਰ ਤਾਂ ਗਿਆ ਸੌਂ ਤੇ ਵਿਰਾਟ ਦੇਖਦੇ ਆਂ ਕੀ ਕਰਦਾ, ਹੈ ਨਾ? ਉਹ ਵਿਚਾਰਾ ਸੌਂ ਗਿਆ ਅੱਜ। ਹਾਂਜੀ, ਅਨਮੋਲ ਆਪਣਾ ਪਤਾ ਨਹੀਂ ਕੀ ਖਿਲਾਰਾ ਪਾ ਕੇ ਡਰਾਇੰਗ ਕਰਦੀ ਆ, ਇਹ ਡਰਾਇੰਗ ਕਰਦੀ ਆ, ਹੈ ਨਾ? ਟੀਵੀ ਦੇਖਦੀ ਆ, ਨਾਲ ਡਰਾਇੰਗ ਕਰਦੀ ਆ, ਹੈ ਨਾ? ਹਾਂ, ਟਾਈਮ ਦੇਖੋ ਜੀ ਕੀ ਹੋ ਰਿਹਾ, 11 ਵੱਜਨੇ ਰਾਤ ਦੇ ਤੇ ਆਪਣਾ ਵਿਰਾਟ ਦੇਖੋ ਜੀ ਕੀ ਕਰ ਰਿਹਾ। ਵਿਰਾਟ ਦੇਖੋ, ਇਹਨੂੰ ਆਪਣਾ ਹੁਣ ਖਾਣਾ ਸੁੱਝ ਰਿਹਾ, ਇਹ ਲੱਗਿਆ ਹੋਇਆ ਮੈਗੀ ਬਣਾਉਣ। ਹਾਂਜੀ ਭਾਈ ਸਾਹਿਬ, ਹੈਲੋ, ਤੁਹਾਨੂੰ ਇੰਨਾ ਮਨ੍ਹਾ ਕਰਨ ਦੇ ਬਾਵਜੂਦ ਵੀ ਤੁਸੀਂ ਮੈਗੀ ਨੂੰ ਲੱਗੇ ਹੋਏ ਹੋ ਬਣਾਉਣ। ਇਹ ਕੁਕਿੰਗ ਵੀ ਆਪ ਹੀ ਕਰਨ ਲੱਗਿਆ ਹੋਇਆ ਹੈ। ਕੀ ਗੱਲ ਹੈ? ਰੋਟੀ ਕਿੰਨੀ ਖਾਧੀ ਹੈ, ਰੋਟੀ ਕਿ ਨਹੀਂ? ਰੋਟੀ ਵੀ ਖਾਇਆ ਕਰ ਯਾਰ, ਜ਼ਰੂਰੀ ਥੋੜ੍ਹੀ ਸਾਰਾ ਕੁਛ ਇਹੀ ਖਾਈ ਜਾਣਾ।
ਖਾ ਲਈ।
ਅੱਛਾ, ਗੁਰਦੁਆਰੇ ਸੇਵਾ ਕਰਕੇ ਉੱਥੇ ਲੰਗਰ ਛਕ ਲਿਆ ਹੈ। ਤੇ ਫਿਰ ਗੁਰਦੁਆਰੇ ਵਾਲੇ ਇਹ ਵੀ ਕਹਿੰਦੇ ਆ, ਹੈਂ, ਗੁਰਦੁਆਰਾ ਸਾਹਿਬ ਤੋਂ ਇਹ ਹੁਕਮ ਹੋਇਆ ਵੀ ਤੂੰ ਬਾਅਦ ਚੋਂ ਆ ਕੇ ਮੈਗੀ ਖਾਣੀ ਹੈ। ਕਰਦਾ ਕੀ ਆ?
ਦੇਖ ਲੈਂਦਾ, ਹੈਲੋ।
ਚੁੱਪ ਕਰ।
ਹੈਲੋ।
ਵੱਡਾ ਹੈਲੋ ਦਾ।
ਪਤਾ ਹੀ ਆ ਮੈਂ ਗਿਆ ਸੀ।
ਮੇਰੀ ਗੱਲ ਸੁਣ, ਪੁੱਤ, ਇਹ ਨਾ ਚੀਜ਼ਾਂ ਇੰਨੀਆਂ ਨਹੀਂ ਖਾਣੀਆਂ, ਠੀਕ ਆ? ਇਹ ਹੁਣ ਤੂੰ ਕੁਛ ਨਹੀਂ ਖਾਏਂਗਾ, ਇਹਦੇ ਵਿੱਚ ਤੈਨੂੰ ਇੱਕ ਚਮਚਾ ਮਿਲਣਾ, ਬਾਕੀ ਮੈਂ ਖਾ ਜਾਣਾ, ਠੀਕ ਆ? ਲਓ ਜੀ, ਵਿਰਾਟ ਇੱਕ ਹੋਰ ਮੂੰਗਫਲੀ ਖੋਲ੍ਹ ਰਿਹਾ ਵਾ। ਮੂੰਗਫਲੀ ਕਹਿੰਦਾ ਭੁੰਨ ਕੇ ਮੈਂ ਥੋੜ੍ਹੀ ਬਹੁਤੀ ਨਾ, ਕਹਿੰਦਾ ਪੀਨਟ ਭੁੰਨ ਕੇ ਉਹ ਵੀ ਖਾਣੇ ਆ ਮੈਂ। ਤੇ ਰਾਤ ਨੂੰ ਇਹਨਾਂ ਸਾਰਾ ਕੁਛ ਸੁੱਝਦਾ। ਰਾਤ ਦੇ 11, ਅਸੀਂ ਤਾਂ ਸੌਣ ਲੱਗੇ ਆ ਭਾਈ, ਆਪਣਾ ਖਾ ਪੀ ਕੇ ਤੇ ਚੁੱਪ ਕਰਕੇ ਮਸਤ ਹੋ ਕੇ ਆਪੇ ਹੀ ਸੌਂ ਜੀਂ, ਠੀਕ ਆ? ਠੀਕ ਆ, ਓਕੇ ਬਾਏ। ਸਾਰਿਆਂ ਨੂੰ ਗੁੱਡ ਨਾਈਟ ਕਹਿ ਦੇ, ਗੁੱਡ ਨਾਈਟ। ਅਸੀਂ ਤਾਂ ਬਾਈ ਸੌਣ ਲੱਗੇ, ਸਾਨੂੰ ਤਾਂ ਆਉਂਦੀ ਆ ਨੀਂਦ ਤੇ ਵਿਰਾਟ ਹਜੇ ਆਪਣਾ ਖਾਣਾ ਪਾਣੀ ਕਰਕੇ ਫੇਰ ਸੌਂਊਗਾ।
ਪਾਪਾ ਨੇ ਪਾਈ ਸੀ ਨਾ, ਉਹ ਵੀ ਸਹੀ ਕਰਕੇ ਆਪਣੇ ਮੇਰੇ ਖਿਡੌਣੇ ਨਹੀਂ ਖਾਏ। ਮੈਂ ਕੱਲ੍ਹ ਨੂੰ ਕਲਰ ਤੇ ਖਿਡੌਣੇ ਸਹੀ ਕਰਕੇ ਖਾਊਂਗਾ। ਮੈਂ ਆਪਣੀ ਮੂਵੀ ਦੇਖ ਰਿਹਾ ਸੀ।
ਕੋਈ ਗੱਲ ਨਹੀਂ, ਹੁਣ ਤੂੰ ਆਪਣਾ ਖਾਣਾ ਪੀਣਾ ਖਾ ਕੇ ਤੇ ਚੁੱਪ ਕਰਕੇ ਸੌਂ ਜੀਂ, ਠੀਕ ਆ? ਅਸੀਂ ਲੱਗੇ ਆਂ ਸੌਣ। Good night, bye bye, bye bye, bye bye, bye bye.